ਨੋ ਮੇਰੇ ਵੀਰੋ ਪੜੱਠ ਜਿਲ੍ਹਾ ਕਪੂਰਥਲੇ ਦੇ ਵਿੱਚ ਆਪ ਸਭ ਨੂੰ ਸਦਾ ਆਖਾ ਲੋ ਪੰਨੀਆਂ ਟੀਮਾਂ ਹੋਣਗੀਆਂ ਮੇਲਾ ਸਿਰੇ ਦਾ ਕਰਾਉ ਅੱਜ ਪਰਵਾਰ ਕਹਿੰਦੇ ਬੱਲ ਕੱਲ ਤੁਸਲੀ ਭਗੜੇ ਵੈਸਟਾਂ ਨੂੰ ਮੇਰੇ ਵੀਰੋ ਹਾਰ ਲੈ ਦਿੱਤੇ ਜਾਣ ਗਿਆ ਜਿਹੜਾ ਹੋਣਾ ਅੱਜ ਹੋਊ ਹੋਊ ਕੱੜਾ ਕੱਲ ਮੇਲਾ ਸਿਰੇ ਦਾ ਕਰਾਉ ਅੱਨ ਪਰ ਕਹਿੰਦੇ ਬੱਲੇ ਫਰੇਡਾਂ ਤੇ ਵੀ ਕਹਿੰਦੇ ਟਰੈਕਟਰ ਲੱਗਣਾ ਔਰ ਗੱਡੀ ਵੀ ਲੱਗਣੀ ਹੈ ਔਰ ਮੋਟਰਸਾਈਕਲ ਵੀ ਲੱਗਣੇ ਹੈ ਹਾਰਲੇ ਵੀ ਲੱਗਣਾ ਹੈ ਤੇਰਾ ਅਪ੍ਰੈਲ ਨੂੰ ਔਰ 85 ਕਿਲੋ ਦੇ ਮੈਚ ਹੋਣਗੇ ਦੋ ਵਾਰ ਹੋਣਗੇ 175 ਦੇ ਲਈ ਖਿਡਾਰੀ ਖੇਡਣਗੇ 16 ਟੀਮਾਂ ਹੋਰ ਸੱਗਣ ਪੈਸਾ ਵੀ ਹੋਣਾ ਹੋਰ ਖਿਡਾਰੀ ਹੋਣਾ ਚਲੂ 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 ਚਲੂ